ਕੰਸ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਕੰਸ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਰੋਸ ਪ੍ਰਦਰਸ਼ਨ ਦੀਆਂ, ਕਿਤੋਂ ਹੋਰ ਦੀਆਂ ਤਸਵੀਰਾਂ ਨਹੀਂ ਹੈ। ਪਠਾਨਕੋਟ ਦੇ ਮਲਕਪੁਰ ਚੌਂਕ ਦੇ ਵਿੱਚ ਜਲ ਸਪਲਾਈ ਅਤੇ ਸੈਨੀਟੇਸ਼ਨ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਅਤੇ ਐਸਡੀਓ ਕੰਸਰਾਜ ਦੇ ਖਿਲਾਫ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹੀ ਨਹੀਂ, ਉਹਨਾਂ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਦੱਸ ਦਈਏ, ਦਰਅਸਲ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦੌਰਾਨ ਪਤਾ ਲੱਗਿਆ ਹੈ ਕਿ ਸਰਕਾਰ ਦੇ ਦੁਆਰਾ, ਪੰਜਾਬ ਸਰਕਾਰ ਦੇ ਦੁਆਰਾ ਅਜਿਹੀ ਪਾਲਿਸੀ ਜਿਹੜੀ ਹੈ ਉਹ ਲਿਆਂਦੀ ਜਾ ਰਹੀ ਹੈ, ਜਿਨ੍ਹਾਂ ਦੇ ਕਰਕੇ ਸਾਰਾ ਜੋ ਕੰਮ ਹੈ, ਮੈਨੂਅਲ ਜੋ ਕੰਮ ਸੀ, ਉਹ ਸਾਰਾ ਜਿਹੜਾ ਹੈ ਆਟੋਮੈਟਿਕ ਹੋਵੇਗਾ। ਤਾਂ ਵਰਕਰਸ ਜਿਹੜੇ ਨੇ, ਕੱਚੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਤਨਖਾਹਾਂ ਵੀ ਜਿਹੜੀਆਂ ਨੇ ਸਮੇਂ ਸਿਰ ਨਹੀਂ ਮਿਲਦੀਆਂ, ਤਾਂ ਉਹਨਾਂ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋ ਜਾਵੇਗਾ। ਇਹ ਮੰਗਾਂ ਜਿਹੜੀਆਂ ਨੇ ਉਹਨਾਂ ਨੇ ਰੱਖੀਆਂ ਨੇ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੇ ਬਾਰੇ ਵੀ ਕੁਝ ਸੋਚਿਆ ਜਾਵੇ। ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਇਹਨਾਂ ਦੀ, ਤਾਂ ਐਸਡੀਓ ਕੰਸਰਾਜ ਦੇ ਵੱਲੋਂ ਜਿਹੜਾ ਇਹਨਾਂ ਦੇ 25 ਦੇ ਕਰੀਬ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਉੱਤੇ ਝੂਠੇ ਪਰਚੇ ਜਿਹੜੇ ਨੇ ਉਹ ਦਰਜ ਕਰਵਾਏ ਗਏ ਨੇ। ਤਾਂ ਸਾਰਿਆਂ ਦਾ ਇਹੀ ਕਹਿਣਾ, ਯੂਨੀਅਨ ਵਰਕਰਸ ਦਾ ਇਹੀ ਕਹਿਣਾ ਹੈ ਕਿ ਜਦ ਤੱਕ ਇਹ ਧੱਕੇਸ਼ਾਹੀ ਜਿਹੜੀ ਹੈ ਉਹ ਬੰਦ ਨਹੀਂ ਕੀਤੀ ਜਾਂਦੀ ਤੇ ਝੂਠੇ ਪਰਚੇ ਜਿਹੜੇ ਨੇ ਉਹ ਰੱਦ ਨਹੀਂ ਕੀਤੇ ਜਾਂਦੇ, ਸਾਡਾ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਇੰਜ ਹੀ ਜਾਰੀ ਰਹੇਗਾ। ਇਸ ਦੇ ਨਾਲ ਹੀ ਇਹਨਾਂ ਨੇ ਐਲਾਨ ਕੀਤਾ ਹੈ ਕਿ ਜੇਕਰ ਸਾਡੀ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਤਾਂ ਅਸੀਂ ਕੱਲ੍ਹ ਨੂੰ ਜਿਹੜਾ ਹੈ ਤਾਰਾਗੜ੍ਹ ਵਿਖੇ ਵੱਡਾ ਪ੍ਰੋਟੈਸਟ, ਵੱਡਾ ਪ੍ਰਦਰਸ਼ਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਜਿਹਦੇ ਵਿੱਚ ਬਾਕੀ ਦੇ ਬਚਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਜਿਹੜਾ ਹੈ ਵੱਧ ਚੜ੍ਹ ਕੇ ਹਿੱਸਾ ਲੈਣਗੇ। ਤੇ ਆਓ ਹੁਣ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਆਪਣੀ ਪੀੜਾ ਜਿਹੜੀ ਉਹ ਵਿਅਕਤ ਕੀਤੀ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਇੰਨਾ ਰੋਸ ਤੇ ਐਸਡੀਓ ਦੇ ਖਿਲਾਫ ਇੰਨਾ ਰੋਸ ਆਖਿਰ ਕਿਉਂ ਦੇਖਣ ਨੂੰ ਮਿਲ ਰਿਹਾ ਹੈ। ਆਓ ਸੁਣ ਲੈਂਦੇ ਹਾਂ।
ਨਾਮ ਰਘਵੀਰ ਲਾਲ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਜਲ ਸਪਲਾਈ ਕੰਟਰੈਕਟ ਵਰਕਰ ਐਸੋਸੀਏਸ਼ਨ ਨੰਬਰ 31 ਤੋਂ।
ਕੀ ਗੱਲਬਾਤ ਹੋ ਗਈ ਐਸੀ ਕਿ ਤੁਹਾਨੂੰ ਅੱਜ ਜਿਹੜਾ ਪੁਤਲਾ ਫੂਕਣਾ ਪਿਆ ਪੰਜਾਬ ਸਰਕਾਰ ਦਾ?
ਪਿਛਲੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ। ਸਾਡੀ ਜਥੇਬੰਦੀ ਦੀ ਮੰਗ ਸੀ ਕਿ ਜਿਵੇਂ ਸਾਡੇ ਸਾਥੀ ਨੇ ਦੱਸਿਆ ਕਿ ਪੰਜਾਬ ਸਰਕਾਰ ਜਦੋਂ ਇਹ ਆਈ ਹੈ, ਇਹਨੇ ਕਿਹਾ ਸੀ ਕਿ ਅਸੀਂ ਕੋਈ ਵੀ ਕੱਚਾ ਕਾਮਾ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਵਾਂਗੇ। ਜਿੰਨੇ ਵੀ ਆਊਟਸੋਰਸ ਮੁਲਾਜ਼ਮ ਨੇ, ਐਡਜਸਟਮੈਂਟ ਕਾਮੇ ਨੇ, ਅਸੀਂ ਸਾਰਿਆਂ ਨੂੰ ਵਿਭਾਗ ਵਿੱਚ ਮਰਜ ਕਰਕੇ ਤੇ ਪੱਕੇ ਕਰਾਂਗੇ। ਲੇਕਿਨ ਆਪਣੇ ਵਾਅਦਿਆਂ ਤੋਂ ਹੁਣ ਇਹ ਸਰਕਾਰ ਬਿਲਕੁਲ ਮੁੱਕਰ ਗਈ ਹੈ। ਹੁਣ ਸਰਕਾਰ ਨੇ ਨਵੀਂ ਪਾਲਿਸੀ ਲਿਆਂਦੀ ਹੈ ਕਿ ਪਿੰਡਾਂ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਪੇਂਡੂ ਜਲ ਸਪਲਾਈ ਸਕੀਮਾਂ ਤੇ ਇਹ ਸਕਾਡਾ ਸਿਸਟਮ ਲੱਗ ਰਿਹਾ ਜੀ, ਆਈਓ ਟੀਮ।
IoT system ਜਿਹੜਾ ਲਗਾ ਰਹੀ ਹੈ ਸਰਕਾਰ। ਸਾਡੀ ਜਥੇਬੰਦੀ ਨੇ ਇਸ ਸਿਸਟਮ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਹੈ, ਕਿਉਂਕਿ ਇਸ ਸਿਸਟਮ ਲੱਗਣ ਦੇ ਨਾਲ ਸਾਡੇ ਵਰਕਰਾਂ ਦੀ ਬਿਲਕੁਲ ਛੁੱਟੀ ਹੋ ਜਾਣੀ ਹੈ। ਅਸੀਂ 15-15, 16-16, 17-17, 18-18 ਸਾਲਾਂ ਤੋਂ ਆਪਣੀਆਂ ਪਿੰਡਾਂ ਵਿੱਚ ਜਲ ਸਪਲਾਈ ਸਕੀਮਾਂ ਤੇ ਸੇਵਾਵਾਂ ਨਿਭਾ ਰਹੇ ਹਾਂ। ਸਰਕਾਰ ਨੇ ਇਹ ਸੋਚ ਲਿਆ ਕਿ ਹੁਣ ਇਹਨਾਂ ਵਰਕਰਾਂ ਨੂੰ ਅਸੀਂ ਘਰ ਤੋਰਨ ਦੀ ਤਿਆਰੀ ਸਰਕਾਰ ਨੇ ਕਰ ਲਈ ਹੈ। ਇਹਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਅੱਗੇ ਵੀ ਕਰਾਂਗੇ, ਪਿੱਛੇ ਵੀ ਕੀਤਾ ਹੈ। ਪਿੱਛੇ ਜੋ ਅਸੀਂ ਸਬ ਡਿਵੀਜ਼ਨ ਰੋਡ ਜੈਮਲ ਸਿੰਘ ਦਾ ਐਸਡੀਓ ਕੰਸਰਾਜ, ਉਹ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਐਸਕਾਡਾ ਸਿਸਟਮ ਨਹੀਂ ਲੱਗ ਰਿਹਾ, ਸਿਰਫ ਸਾਡਾ ਐਸਡੀਓ ਕੰਸਰਾਜ ਰੋਡ ਜੈਮਲ ਸਿੰਘ ਸਬ ਡਿਵੀਜ਼ਨ ਤੋਂ ਉਹਨਾਂ ਨੇ ਬਮਿਆਲ ਬਲਾਕ ਦੇ ਵਿੱਚ ਸਾਡੀਆਂ ਦੋਹਾਂ ਤਿੰਨਾਂ ਸਕੀਮਾਂ ਤੇ ਜੋ ਸਕਾਡਾ ਸਿਸਟਮ ਲਗਾਣੇ ਜਾ ਰਹੇ ਸੀ ਕੰਪਨੀ ਦੇ ਮੁਲਾਜ਼ਮ, ਅਸੀਂ ਉਹਨਾਂ ਦਾ ਬੜੇ ਸ਼ਾਂਤੀਪੂਰਵਕ ਦੇ ਨਾਲ ਵਿਰੋਧ ਕੀਤਾ। ਸਾਡਾ ਵਿਰੋਧ ਕਰਨ ਤੇ ਐਸਡੀਓ ਸਾਹਿਬ ਨੇ ਸਾਡੇ ਤੇ ਪਰਚੇ ਕੀਤੇ, ਐਫਆਈਆਰ ਦਰਜ ਕੀਤੇ ਹੈ ਔਰ ਅਸੀਂ ਉਸੇ ਹੀ ਪਰਚੇ ਜੋ ਸਾਡੇ ਨਾਲ ਸਾਡੇ ਵਰਕਰਾਂ ਤੇ ਪਰਚੇ ਕੀਤੇ ਹੈ, ਉਸ ਕੜੀ ਦੇ ਤਹਿਤ ਸਾਡੀ ਜਲ ਸਪਲਾਈ ਜੋ ਆਪਣੇ ਜਥੇਬੰਦੀ ਹੈ, ਇਸ ਨੇ ਫੈਸਲਾ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਅੱਜ 5 ਤਰੀਕ ਨੂੰ ਐਸਡੀਓ ਕੰਸਰਾਜ ਅਤੇ ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਜਾਵੇਗਾ। ਉਹਦੇ ਵਿੱਚ ਸਾਡੇ ਭਰਾਤਰੀ ਜਥੇਬੰਦੀ ਵੀ ਸਾਥ ਦੇ ਰਹੀ ਨੇ। ਔਰ ਕੱਲ੍ਹ ਨੂੰ 6 ਤਰੀਕ ਨੂੰ ਅਸੀਂ ਪੱਖੋ ਚੱਕ ਤਾਰਾਗੜ੍ਹ ਵਿਖੇ ਸਬ ਡਿਵੀਜ਼ਨ ਰੋਡ ਜੈਮਲ ਸਿੰਘ ਦੇ ਦਫ਼ਤਰ ਦੇ ਅੱਗੇ ਪਰਿਵਾਰਾਂ ਅਤੇ ਬੱਚਿਆਂ ਸਮੇਤ ਧਰਨਾ ਇਹ ਲਗਾਵਾਂਗੇ। ਔਰ ਇਸ ਧਰਨੇ ਦੀ ਹਮਾਇਤ ਸਾਡੀ ਭਰਾਤਰੀਆਂ ਜਥੇਬੰਦੀਆਂ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵਿੱਚ ਜਿੰਨੀਆਂ ਵੀ ਭਰਾਤਰੀਆਂ ਜਥੇਬੰਦੀਆਂ ਸ਼ਾਮਲ ਹਨ, ਉਹ ਜਥੇਬੰਦੀਆਂ ਸਾਰੀਆਂ ਆਉਣਗੀਆਂ ਅਤੇ ਜਦ ਤੱਕ ਸਾਡੇ ਪਰਚੇ ਕੀਤੇ ਝੂਠੇ ਪਰਚੇ ਰੱਦ ਨਹੀਂ ਹੁੰਦੇ, ਉਦੋਂ ਤੱਕ ਸਾਡਾ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ। ਜੇਕਰ ਕੱਲ੍ਹ ਐਸਡੀਓ ਜਾਂ ਇੱਥੋਂ ਦੀ ਪਠਾਨਕੋਟ ਦੀ ਮੈਨੇਜਮੈਂਟ ਸਾਡੇ ਵਰਕਰਾਂ ਤੇ ਝੂਠੇ ਪਰਚੇ ਰੱਦ ਨਹੀਂ ਕਰਦੀ, ਤਾਂ ਫਿਰ ਇਹ ਜਿਹੜਾ ਸੰਘਰਸ਼ ਹੈ, ਇਹ ਲੰਬਾ ਲੰਬਾ ਚੱਲੇਗਾ ਅਤੇ ਸਾਨੂੰ ਹੋਰ ਜ਼ਿਲ੍ਹਿਆਂ ਦੀ ਸਹਾਇਤਾ ਵੀ ਫਿਰ ਲੈਣੀ ਪਏਗੀ। ਇਸ ਲਈ ਮੇਰੀ ਤੁਹਾਡੇ ਸਾਰਿਆਂ ਦੇ ਚੈਨਲਾਂ ਦੇ ਅੱਗੇ ਅਪੀਲ ਹੈ, ਇਸ ਖਬਰ ਨੂੰ ਸਾਡੀ ਮੈਨੇਜਮੈਂਟ ਤੱਕ ਪਹੁੰਚਾਓ ਕਿ ਜੇਕਰ ਤੁਸੀਂ ਕੱਲ੍ਹ ਸਾਡੀਆਂ ਇਹਨਾਂ ਮੰਗਾਂ ਤੇ ਗੌਰ ਨਾ ਕੀਤੀ ਜਾਂ ਨਾ ਮੰਨੀਆਂ, ਤਾਂ ਆਉਣ ਵਾਲਾ ਜਿਹੜਾ ਸਮਾਂ ਹੋਏਗਾ, ਉਹ ਬਹੁਤ ਖਤਰਨਾਕ ਹੋਏਗਾ। ਅਸੀਂ ਆਪਣਾ ਰੁਜ਼ਗਾਰ ਨੂੰ ਬਚਾਉਣ ਵਾਸਤੇ ਹਰ ਤਰ੍ਹਾਂ ਦਾ ਜੋ ਸੰਘਰਸ਼ ਹੈ, ਉਹ ਕਰਾਂਗੇ। ਧੰਨਵਾਦ।
ਹਾਂਜੀ ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋ ਰਿਹਾ। ਜਿਵੇਂ ਸਾਥੀਆਂ ਨੇ ਦੱਸਿਆ ਹੈ ਕਿ ਪੰਜਾਬ ਦੀ ਮੌਜੂਦਾ ਸਰਕਾਰ ਜਿਹੜੀ ਲੋਕ ਹਿਤੈਸ਼ੀ ਹੋਣ ਦਾ ਬੜਾ ਵੱਡਾ ਦਾਅਵਾ ਕਰਦੀ ਹੈ, ਉਹ ਸਰਕਾਰ ਦੇ ਕੰਮ ਜਿਹੜੇ ਕਰ ਰਹੀ ਹੈ, ਉਹ ਸਰਕਾਰ ਅੱਜ ਤੁਹਾਡੇ ਸਾਹਮਣੇ ਹੈ ਸਾਰੇ ਹੀ। ਇਹ ਸਰਕਾਰ ਆਪਣੇ ਆਪ ਨੂੰ ਧਰਨਿਆਂ ਚੋਂ, ਰੈਲੀਆਂ, ਮੁਜ਼ਾਹਰਿਆਂ ਚੋਂ, ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਦੱਸਦੀ ਹੈ। ਪਰ ਅੱਜ ਇਹ ਸਰਕਾਰ ਜਦੋਂ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ, ਆਪਣੇ ਹੱਕ ਲਈ ਸੰਘਰਸ਼ ਕਰਦਾ ਹੈ, ਇਹ ਸਰਕਾਰ ਤੋਂ ਜਰਿਆ ਨਹੀਂ ਜਾਂਦਾ। ਨਤੀਜਾ ਤੁਹਾਡੇ ਸਾਹਮਣੇ ਹੈ, ਜਿੱਥੇ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਸੀ ਕਿ ਕਿਸੇ ਨੂੰ ਰੈਲੀ ਧਰਨਾ ਨਹੀਂ ਅਸੀਂ ਕਰਨ ਦੇਣਾ, ਸਾਰਿਆਂ ਦੇ ਮਸਲੇ ਬਹਿ ਕੇ ਹੱਲ ਕਰਨੇ ਆ, ਉੱਥੇ ਜਿਹੜੇ ਸਾਥੀ ਆਪਣੇ ਹੱਕਾਂ ਲਈ ਰੈਲੀਆਂ ਧਰਨਿਆਂ ਕਰ ਰਹੇ ਹੈ, ਸਰਕਾਰ ਨੇ ਉਹਨਾਂ ਦੇ ਪਰਚੇ ਦਰਜ ਕਰਾਉਣੇ ਸ਼ੁਰੂ ਕਰਤੇ ਹੈ।
ਇਹ ਸਾਥੀ ਵਿਰੋਧ ਕਰ ਰਹੇ ਆ ਸਕਾਡਾ ਸਿਸਟਮ ਦਾ। ਸਕਾਡਾ ਸਿਸਟਮ ਆ ਜਿਹੜਾ, ਉਹ supervisory controlled data acquisition system ਆ। ਉਹ ਸਿਸਟਮ ਦੇ ਤਹਿਤ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਜਲ ਸਪਲਾਈ ਸਕੀਮਾਂ ਨੇ, ਜਲ ਸਪਲਾਈ ਦੀਆਂ ਜਿਹੜੀਆਂ ਟੈਂਕੀਆਂ ਨੇ ਜਾਂ ਪ੍ਰੋਜੈਕਟ ਨੇ ਜਿਹੜੇ, ਉਹ ਪ੍ਰੋਜੈਕਟ ਜਿਹੜੇ ਆਟੋਮੈਟਿਕਲੀ ਕੰਟਰੋਲਡ ਹੋ ਜਾਣੇ ਆ। ਉਹ ਸਿਸਟਮ ਜਦੋਂ ਉੱਥੇ ਇਲੈਕਟ੍ਰੋਨਿਕ ਸਿਸਟਮ ਲੱਗ ਗਿਆ, ਉਹ ਸਿਸਟਮ ਦੇ ਨਾਲ ਉੱਥੇ ਜਿਹੜਾ ਵਰਕਰ ਕੰਮ ਕਰਦਾ, ਉਹਦਾ ਰੁਜ਼ਗਾਰ ਜਿਹੜਾ ਖੋਹਿਆ ਜਾਣਾ। ਇਹ ਸਿਸਟਮ ਲੱਗਣ ਦੇ ਨਾਲ ਜਿਹੜਾ ਵਾਟਰ ਸਪਲਾਈ ਦੀਆਂ ਮੋਟਰਾਂ ਨੇ, ਉਹ ਆਟੋਮੈਟਿਕਲੀ ਕੰਟਰੋਲਡ ਚੱਲਣੀਆਂ। ਉਹ 'ਚ ਉਹਨਾਂ ਨੇ ਫਿਕਸ ਕਰ ਦੇਣਾ ਵੀ ਇੰਨੇ ਘੰਟੇ 9 ਤੋਂ 10 ਵਜੇ ਤੱਕ 1 ਘੰਟਾ ਪਾਣੀ ਸਵੇਰੇ, 4 ਤੋਂ 5 ਵਜੇ ਤੱਕ 1 ਘੰਟਾ ਪਾਣੀ ਸ਼ਾਮੀ। ਉਹ ਆਟੋਮੈਟਿਕਲੀ ਉਹ 'ਚ ਡਾਟਾ ਸਟੋਰ ਹੋ ਜਾਣਾ, ਆਟੋਮੈਟਿਕਲੀ ਪਾਣੀ ਚੱਲਣਾ ਹੈ। ਉਹਦੇ ਨਾਲ ਆਮ ਲੋਕਾਂ ਦਾ ਬੜਾ ਵੱਡਾ ਨੁਕਸਾਨ ਹੋਣਾ।
ਅੱਜ ਜਿਹੜਾ ਜਦੋਂ ਪੁਤਲਾ ਸਾਡੇ ਫੂਕਿਆ ਗਿਆ, ਕਿਉਂ ਫੂਕਿਆ ਗਿਆ? ਕੀ ਰੀਜ਼ਨ ਹੈਗਾ?
ਪੁਤਲਾ ਫੂਕਣ ਦਾ ਜਿਹੜਾ ਮੇਨ ਰੀਜ਼ਨ ਹੈ, ਇੱਥੇ ਸਾਡੀ ਤਾਰਾਗੜ੍ਹ ਸਬ ਡਿਵੀਜ਼ਨ ਦਾ ਜਿਹੜਾ ਐਸਡੀਓ ਕੰਸਰਾਜ ਹੈ, ਜਿਹਨੇ ਨਜਾਇਜ਼ ਝੂਠੇ ਪਰਚੇ ਵਰਕਰਾਂ ਤੇ ਦਰਜ ਕਰਾਏ ਹੈ। ਇਹ ਵਰਕਰ ਉਸ ਸਿਸਟਮ ਦਾ ਵਿਰੋਧ ਕਰ ਰਹੇ ਸੀ।
ਕਿੰਨੇ ਵਰਕਰਾਂ ਦੇ ਪਰਚੇ ਦਰਜ ਹੋਏ ਨੇ?
ਇਹ 25 ਬੰਦਿਆਂ ਦੇ ਪਰਚੇ ਦਰਜ ਹੋਏ ਆ ਜੀ। ਵਰਕਰਾਂ ਦੀ ਮੰਗ ਸੀਗੀ ਵੀ ਜਦੋਂ ਤੱਕ ਮੁੱਖ ਮੰਤਰੀ ਪੰਜਾਬ ਸਾਡਾ ਮਸਲਾ ਹੱਲ ਨਹੀਂ ਕਰਦਾ, ਉਦੋਂ ਤੱਕ ਅਸੀਂ ਇਹ ਸਿਸਟਮ ਜਿਹੜਾ ਵਾਟਰ ਸਪਲਾਈਆਂ ਤੇ ਨਹੀਂ ਲੱਗਣ ਦੇਣਾ। ਜਦੋਂ ਇਹ ਸਿਸਟਮ ਲੱਗ ਗਿਆ, ਤੁਸੀਂ ਟਾਰਗੇਟ ਸਾਨੂੰ ਕਰਨਾ ਹੈ ਵੀ ਤੁਹਾਡੀ ਲੋੜ ਨਹੀਂ ਰਹਿ ਗਈ ਹੁਣ, ਤੁਸੀਂ ਇਹ ਬੰਦੇ ਸਾਰੇ ਜਿਹੜੇ ਕੱਢ ਦੇਣੇ ਆ। ਉਸ ਸਿਸਟਮ ਦੇ ਵਿਰੋਧ 'ਚ ਹੀ ਇਹ ਸਾਥੀ ਜਿਹੜੇ ਆ, ਉੱਥੇ ਸ਼ਾਂਤੀਪੂਰਵਕ ਆਪਣਾ ਵਿਰੋਧ ਕਰ ਰਹੇ ਸੀਗੇ, ਪਰ ਐਸਡੀਓ ਸਾਹਿਬ ਨੇ ਝੂਠੇ ਤੇ ਨਜਾਇਜ਼ ਪਰਚੇ ਸਾਥੀਆਂ ਦੇ ਕਰਾਏ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਕੱਲ੍ਹ ਅਸੀਂ ਐਸਡੀਓ ਕੰਸਰਨਡ ਜਿਹੜਾ ਕੰਸਰਾਜ ਆ, ਉਹਦੇ ਦਫ਼ਤਰ ਦੇ ਬਾਹਰ ਤਿੰਨ ਜ਼ਿਲ੍ਹਿਆਂ ਦਾ ਪ੍ਰੋਗਰਾਮ ਰੱਖਿਆ ਹੈ। ਜੇ ਪ੍ਰਸ਼ਾਸਨ ਫਿਰ ਵੀ ਸਾਡੀ ਸੁਣਵਾਈ ਨਹੀਂ ਕਰਦਾ, ਇਹ ਪਰਚੇ ਜਿਹੜੇ ਦਰਜ ਕੀਤੇ ਆ ਰੱਦ ਨਹੀਂ ਕਰਦਾ, ਤੇ ਸਟੇਟ ਲੈਵਲ ਦਾ ਪ੍ਰੋਗਰਾਮ ਜਿਹੜਾ ਅਸੀਂ ਪਠਾਨਕੋਟ ਦੇ ਵਿੱਚ ਉਲੀਕਾਂਗੇ, ਜਿਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਐਸਡੀਓ ਕੰਸਰਾਜ ਤੇ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਦੀ ਹੋਵੇਗੀ।
ਇਹ ਜੀ ਪੰਜਾਬ ਸਰਕਾਰ ਜੋ ਸੱਤਾ ਵਿੱਚ ਆਉਣ ਦੇ ਨੇ ਬੜੇ ਬੜੇ ਵਾਅਦੇ ਕੀਤੇ ਸੀ ਵੀ ਜੋ ਕੱਚੇ ਕਾਮੇ ਨੇ ਉਹਨਾਂ ਵਾਸਤੇ ਹਰਾ ਪੈਨ ਚਲਾਵਾਂਗੇ, ਉਹਨਾਂ ਦਾ ਰੁਜ਼ਗਾਰ ਲਿਆਵਾਂਗੇ। ਅੱਜ ਉਹ ਸਰਕਾਰ ਆਪਣੇ ਵਾਅਦੇ ਭੁੱਲ ਕੇ ਜੋ ਇਹ ਨਵਾਂ ਸਕਾਡਾ ਸਿਸਟਮ ਲਗਾ ਰਹੀ ਹੈ, ਜੋ ਇਹ ਸਿਸਟਮ ਹੈ ਉਹ ਹੈ ਜੋ ਆਟੋਮੈਟਿਕ ਸਪਲਾਈਆਂ ਤੇ ਆਪੇ ਚੱਲੇਗਾ, ਆਪੇ ਮੋਟਰ ਚੱਲੇਗੀ, ਆਪੇ ਪਾਣੀ ਬੰਦ ਹੋਏਗਾ। ਉਹ ਜੋ ਰੁਜ਼ਗਾਰ ਕੱਚੇ ਕੰਮ ਹੈ ਉਹਦਾ ਰੁਜ਼ਗਾਰ ਖਤਮ ਹੈ ਜੀ, ਇਹ ਸਿਸਟਮ ਚੱਲ ਗਿਆ। ਤੇ ਉਹ ਜੋ ਸਿਸਟਮ ਲਗਾ ਰਹੀ, ਪਿਛਲੇ ਦਿਨਾਂ ਦੇ ਵਿੱਚ ਸਾਡੇ ਬਮਿਆਲ ਬਲਾਕ ਦੇ ਵਿੱਚ ਸਰੋਟਾ ਔਰ ਪਲਾਹ, ਉਹਦੇ ਵਿੱਚ ਅਸੀਂ ਪਿੰਡ ਵਾਲੇ ਲੋਕਾਂ ਨਾਲ ਲੈ ਕੇ ਉਹਦਾ ਵਿਰੋਧ ਕੀਤਾ ਔਰ ਉੱਥੇ ਐਸਡੀਓ ਜੋ ਘਮੰਡੀ ਐਸਡੀਓ ਕੰਸਰਾਜ, ਉਹਨਾਂ ਨੇ ਝੂਠੇ ਪਰਚੇ ਸਾਡੇ ਰੱਦ ਕੀਤੇ। ਸਾਡੇ ਵਰਕਰ ਆ ਕੁਛ 10-12 ਵਿੱਚ ਤੋਂ ਪਿੰਡ ਦੀਆਂ ਲੇਡੀਜ਼ ਨੇ ਜੋ ਉਹਨਾਂ ਵਿਰੋਧ ਕੀਤਾ, ਇਹ ਲੇਡੀਜ਼ 15 ਉਹਨਾਂ ਵੀ ਪਰਚੇ ਨਾ ਪਾਇਆ। ਅਸੀਂ ਇਹ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜੋ ਤੁਸੀਂ ਇਹ ਵਾਅਦਾ ਕੀਤਾ ਸੀ, ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ ਔਰ ਇਹ ਆਪਣੇ ਜੋ ਇਹ ਸਿਸਟਮ ਲਗਾ ਕੇ ਵਰਕਰਾਂ ਨੂੰ ਘਰ ਨੂੰ ਤੋਰ ਰਹੀ ਹੈ, ਬਹੁਤ ਮਾੜੀ ਗੱਲ ਹੈ। ਔਰ ਜੋ ਸਾਡੇ ਪਰਚੇ ਕੀਤੇ ਆ, ਰੱਦ ਕਰੋ, ਨਹੀਂ ਤੇ ਅੱਜ ਦਾ ਜੋ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਹੈ, ਕੱਲ੍ਹ ਇਹ ਪ੍ਰੋਗਰਾਮ ਤਾਰਾਗੜ੍ਹ ਸਬ ਡਿਵੀਜ਼ਨ ਦੇ ਵਿੱਚ ਕੰਸਰਾਜ ਦੇ ਦਫ਼ਤਰ ਹੋਏਗਾ। ਉਹਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ ਔਰ ਸਾਰੀਆਂ ਭਰਾਤਰੀ ਜਥੇਬੰਦੀਆਂ ਜਾਂ ਪੀਸੀਐਲ ਪੀਸੀ, ਟੀਸੀਐਲਯੂ, ਫਿਰ ਪੀਡਬਲਯੂਡੀ ਇਲੈਕਟ੍ਰੀਕਲ, ਟੀਐਸਯੂ ਭੰਗਲ, ਇਹ ਸਾਰੀਆਂ ਆਣ ਕੇ ਉੱਥੇ ਸ਼ਮੂਲੀਅਤ ਕਰਨਗੀਆਂ ਜੇ ਪਰਚੇ ਨਾ ਰੱਦ ਹੋਏ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।